ਜੌਂ ਜੀ ਦੇ ਦਿਓ ਲੰਮੀ।
ਜੌਂ ਜੀ, ਹਾਂਜੀ ਬਾਈ।
ਉਹ ਚਿੱਟੀ ਜਿਹੀ ਨਹੀਂ ਹੁੰਦੀ?
ਚਿੱਟੀ ਦੇ ਦਿੰਦੇ, ਚਿੱਟੀ ਦੇ ਦਿੰਦੇ, ਚਿੱਟੀ ਦੇ ਦਿੰਦੇ, ਜਿੰਨੀਆਂ ਮਰਜ਼ੀ ਲਓ। ਆ ਜਾਓ।
ਆ ਜਾ।
ਕਿੰਨੀਆਂ ਦੇ? ਚਾਰ ਕੁ ਦੇ
ਦੇ ਦਿਓ। ਆਹ ਖਾਈ ਜਾਂਦੇ ਲੱਗ
ਕੌਣ?
ਰਮਣੇ ਨੂੰ।
ਹੁਣ ਫੋਨ ਨਹੀਂ ਚੱਲਦੇ।
ਪਤਾ ਮੈਂ ਉਹ ਲਾਈ ਬੈਠਾ।
ਅੱਠ ਪੈਰ ਤੋਂ ਕੰਮ ਵੀ ਆ।
ਇਹ ਲਾ ਲਈ, ਆਹ ਇੱਕ ਰੱਖ।
ਇਹ ਦੇਖ ਲੈ, ਦੇਖ ਲੈ, ਦੇਖ ਲੈ, ਇਹ ਵੀ ਕਰ। ਹਾਂਜੀ, ਲਾ ਲਾ। ਕੋਈ ਨਾ।
ਦੋਸਤੋ, ਸਤਿ ਸ੍ਰੀ ਅਕਾਲ। K S G news explore T V, ਅੱਜ ਮੀਡੀਆ ਟੀਮ ਸਾਡੀ ਪਹੁੰਚੀ ਹੈ ਖਨੋਰੀ ਬਾਰਡਰ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਸਾਹਿਬ ਅ, ਅੱਜ ਇਕੱਤੀਵੇਂ ਦਿਨ ਮਰਨ ਵਰਤਨ ਅ, ਤੇ ਬੈਠੇ ਆ। ਅ, ਉਸ ਤੋਂ ਬਾਅਦ ਕੋਈ ਸਰਕਾਰ ਨੇ ਹਰਾ ਨਾਰਾ ਨਹੀਂ ਮਾਰੇ। ਆਪਾਂ ਕਰਦੇ ਹਾਂ ਗੱਲਬਾਤ। ਅੱਜ ਅ, ਇੱਥੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਵੱਲੋਂ ਫ੍ਰੀ ਮੈਡੀਕਲ ਕੈਂਪ ਲਾਇਆ ਗਿਆ ਹੈਗਾ। ਆਪਾਂ ਡਾਕਟਰ ਸਾਹਿਬ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਡਾਕਟਰ ਸਾਹਿਬ, ਤੁਸੀਂ ਅੱਜ ਖਨੌਰੀ ਬਾਰਡਰ ਆਏ ਆ ਜੀ, ਕੀ ਕਹਿਣਾ ਚਾਹੋਗੇ ਜੀ ਜਿਹੜਾ ਫ੍ਰੀ ਕੈਂਪ ਲੱਗਿਆ ਹੈਗਾ?
ਪਹਿਲਾਂ ਤਾਂ ਜੀ ਤੁਹਾਡਾ ਆਉਣ 'ਤੇ ਬਹੁਤ ਬਹੁਤ ਧੰਨਵਾਦ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਅੱਜ ਇਕੱਤੀਵਾਂ ਦਿਨ ਆ ਡੱਲੇਵਾਲ ਸਾਹਿਬ ਦੇ ਮਰ ਮਰਨ ਵਰਤ 'ਤੇ ਬੈਠੇ ਆ ਉਹ। ਉਹਨਾਂ ਦੇ ਵਿਸ਼ੇ 'ਤੇ ਸਾਡਾ ਕੁਝ ਦਿਨਾਂ ਤੋਂ ਲਗਾਤਾਰ ਜ਼ਿਲ੍ਹਿਆਂ ਵਾਈਜ਼ ਕੈਂਪ ਚੱਲ ਰਿਹਾ, ਜਿਸ ਵਿੱਚ ਅੱਜ ਮੋਗੇ ਜ਼ਿਲ੍ਹੇ ਦੀ ਵਾਰੀ ਆ। ਅਸੀਂ ਬਲਾਕ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਤੋਂ ਆਏ ਹਾਂ
ਜੀ।
ਅਤੇ ਜਿਸ ਵਿੱਚ ਫ੍ਰੀ ਮੈਡੀਕਲ ਚੈੱਕਅਪ ਅਤੇ ਮੈਡੀਸਨ ਦਿੱਤੀਆਂ ਜਾਣਗੀਆਂ। ਬਾਕੀ
ਬਾਕੀ ਇਹ ਜਿਹੜਾ ਜੀ ਕੈਂਪ ਲੱਗਿਆ ਹੈਗਾ, ਇਹ ਤੁਹਾਡੀ ਐਸੋਸੀਏਸ਼ਨ ਬਿਲਕੁਲ ਫ੍ਰੀ ਲਾ ਰਹੀ ਹੈ ਜੀ ਇਹ?
ਹਾਂਜੀ, ਇਹ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਵੱਲੋਂ ਬਿਲਕੁਲ ਫ੍ਰੀ ਲੱਗੇ।
ਅ, ਇਹ ਕਦੋਂ ਤੋਂ ਕੈਂਪ ਲੱਗ ਰਿਹਾ ਜੀ ਜਾਂ ਕਦੋਂ ਤੱਕ ਜਾਰੀ ਰਹੂਗਾ ਇਹ?
ਇਹ ਜੀ ਜ਼ਿਲ੍ਹਿਆਂ ਵਾਈਜ਼ ਲੱਗ ਰਿਹਾ ਜੀ ਅਤੇ ਜਿੰਨਾ ਚਿਰ ਚੱਲੂਗਾ ਧਰਨਾ, ਉਨਾ ਚਿਰ ਜਾਰੀ ਰਹੂਗਾ ਜੀ।
ਜੀ। ਹੋਰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੀ, ਅ, ਜਿਹੜੇ ਮੈਂ ਤੁਸੀਂ ਸੇਵਾ ਕਰ ਰਹੇ ਆ, ਹੋਰ ਵੀ ਅ, ਬਹੁਤ ਅ, ਜਿਹੜੇ ਕਿਸਾਨ ਵੀਰ ਆ ਜਾਂ ਹੋਰ ਆ, ਇੱਥੇ ਬਹੁਤ ਸੇਵਾ ਕਰ ਰਹੇ ਆ। ਆਮ ਜਿਵੇਂ ਦੇਖੋ ਤੁਸੀਂ ਲੰਗਰ ਕਿਵੇਂ ਚੱਲ ਰਹੇ ਆ, ਹਨਾ, ਗੁਰੂ ਕੇ ਲੰਗਰ ਚੱਲਦੇ ਆ ਚੌਵੀ ਘੰਟੇ। ਤੇ ਤੁਸੀਂ ਹੋਰ ਕੀ ਮੈਸੇਜ ਲਾਓਗੇ, ਜਿਵੇਂ ਜ- ਡੱਲੇਵਾਲ ਸਾਹਿਬ ਬੈਠੇ ਆ, ਤੁਸੀਂ ਕੀ ਕਹਿਣਾ ਚਾਹੋਗੇ ਜੀ ਉਹਦੇ ਬਾਰੇ?
ਪਹਿਲਾਂ ਤਾਂ ਜਿਹੜੇ ਕਿਸਾਨ ਆ, ਜਥੇਬੰਦੀਆਂ ਜਾਂ ਕੋਈ ਸੇਵਾ ਕਰਨ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਫਿਰ ਮੈਂ ਇਹੀ ਕਹਿਣਾ ਚਾਹੁੰਦਾ, ਜੋ ਮੇਰੇ ਵੀਰ ਘਰੇ ਬੈਠੇ ਆ, ਉਹਨਾਂ ਨੂੰ ਸੁਨੇਹਾ ਲਾਉਣਾ ਚਾਹੁੰਦਾ ਵੀ ਉਹ ਵੀ, ਕਿਉਂ ਇਹ ਆਪਣੀ ਇਕੱਲਿਆਂ ਦੀ ਲੜਾਈ ਨਹੀਂ, ਇਹ ਸਾਰਿਆਂ ਦੀ ਲੜਾਈ ਆ।
ਜੀ।
ਅੰਨਦਾਤਾ, ਜਿੱਥੋਂ ਆਪਾਂ ਸਾਰੇ ਰੋਜੀ ਰੋਟੀ ਆਪਣੀ ਚੱਲਦੀ ਹੈ ਸਾਰਿਆਂ ਦੀ, ਆਪਾਂ ਖਾਂਦੇ ਪੀਂਦੇ ਹਾਂ, ਉਹ ਤੁਹਾਨੂੰ ਪਤਾ ਹੀ ਵੀ ਉਹ ਕਿੰਨੇ ਦਿਨਾਂ ਤੋਂ ਬੈਠੇ ਆ ਇੱਥੇ, ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ। ਸਰਕਾਰਾਂ ਤੋਂ ਆਪਣੀਆਂ ਜੋ ਮਨਾਉਣੀਆਂ ਮੰਗਾਂ ਉਹਦੀ ਬਾਬਤ। ਅਤੇ ਮੇਰੇ ਸਾਰਿਆਂ ਨੂੰ ਅਪੀਲ ਆ ਵੀ ਸਾਰੇ ਇੱਥੇ ਆ ਕੇ ਜ਼ਰੂਰ ਹਾਜ਼ਰੀ ਲਵਾਉਣ।
ਜੀ, ਇਹ ਸਨ ਜੀ ਡਾਕਟਰ ਪ੍ਰਗਟ ਸਿੰਘ ਮਾਛੀਕੇ, ਉਹਨਾਂ ਨੇ ਕੀਤੀ ਹੈ ਗੱਲਬਾਤ, ਸੰਦੇਸ਼ ਦਿੱਤਾ ਲੋਕਾਂ ਨੂੰ ਜਿਹੜੇ ਘਰਾਂ 'ਚ ਬੈਠੇ ਆ ਕਿ ਵੀ ਆਮ ਜਿਹੜੇ ਪਬਲਿਕ ਇੱਥੇ ਬੈਠੀ ਹੈ, ਕਿਸਾਨ ਵੀਰ ਬੈਠੀ ਹੈ, ਵੀ ਉਹਨਾਂ ਦਾ ਆ ਕੇ ਸਾਥ ਦਿਓ, ਡੱਲੇਵਾਲ ਸਾਹਿਬ ਦਾ ਸਾਥ ਦਿਓ। ਹੁਣ ਆਪਾਂ ਕਰਾਂਗੇ ਡਾਕਟਰ ਸਾਹਿਬ ਨਾਲ ਗੱਲ। ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਫ੍ਰੀ ਕੈਂਪ ਲਾਇਆ ਤੁਸੀਂ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ ਜੀ। ਸਾਡਾ ਜੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਨੰਬਰ ਰਜਿਸਟ੍ਰੇਸ਼ਨ, ਸੂਬਾ ਪ੍ਰਧਾਨ ਸਾਡੇ ਜਸਵਿੰਦਰ ਕਾਲਕ ਜੀ, ਉਹਨਾਂ ਦੀ ਰਹਿਨਮਾਈ ਹੇਠ ਇਹ ਸਾਡਾ ਜਿਹੜਾ ਹੈ ਸਿਹਤ ਦੀਆਂ ਸੇਵਾਵਾਂ ਲਈ ਪਿਛਲੇ ਜਦੋਂ ਦੇ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਉਦੋਂ ਦੇ ਅਸੀਂ ਕਿਸਾਨਾਂ ਦੇ ਨਾਲ ਹਾਂ, ਚਾਹੇ ਉਹ ਮਤਲਬ ਇੱਥੇ ਹੋਵੇ, ਚਾਹੇ ਆਮ ਆਪਣੇ ਪਿੰਡਾਂ ਦੇ ਵਿੱਚ ਉਹ ਧਰਨੇ ਦਿੰਦੇ ਉੱਥੇ ਹੋਵੇ। ਅਸੀਂ ਸਾਡੀ ਜਿਹੜੀ ਜਥੇਬੰਦੀ ਆ ਸੇਵਾ ਨੂੰ ਸਮਰਪਿਤ ਆ, ਸਮਾਜ ਦੀ ਸੇਵਾ ਲਈ ਤਤਪਰ ਤਿਆਰ ਰਹਿੰਦੀ ਹਰ ਵਕਤ। ਔਰ ਇੱਥੇ ਵੀ ਅਸੀਂ ਉਹ ਆਪਣੇ ਪਿੰਡ ਤੋਂ ਬਲਾਕ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਤੋਂ ਦਾਸ ਡਾਕਟਰ ਸਵਾਰੀ, ਜ਼ਿਲ੍ਹਾ ਜਨਰਲ ਸਕੱਤਰ ਮੋਗਾ, ਅਤੇ ਸਾਡੇ ਸਾਥੀ ਆਏ ਨਾਲ ਸਾਡੇ ਅੱਜ ਦੇ ਕੈਂਪ 'ਚ ਸ਼ਮੂਲੀਅਤ ਕੀਤੀ ਹੈ। ਜਿੰਨੀ ਦੇਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ, ਅਸੀਂ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਜੀ।
ਜੀ, ਬਾਕੀ ਡਾਕਟਰ ਸਾਹਿਬ ਡੱਲੇਵਾਲ ਸਾਹਿਬ ਜਿਵੇਂ ਦੇਖੋ ਉਹਨਾਂ ਦੀ ਸਿਹਤ ਵੀ ਠੀਕ ਆ, ਆਪਣੇ ਆਪ ਵਿੱਚ ਪੂਰੇ ਦ੍ਰਿੜ ਆ ਨਾ ਉਹ। ਮੰਨ ਲਓ ਜੇ ਉਹਨਾਂ ਨੂੰ ਖੁਦਾ ਨਾ ਖਾਸਤਾ ਕੁਝ ਹੋ ਜਾਂਦਾ, ਉਸ ਤੋਂ ਬਾਅਦ ਇਹ ਹੈ ਵੀ ਤੁਸੀਂ ਕੀ ਸੰਦੇਸ਼ ਦਿਓਗੇ ਲੋਕਾਂ ਨੂੰ ਜੋ ਘਰਾਂ 'ਚ ਬੈਠੇ ਆ ਹੁਣ ਜਿੰਨੇ ਵੀ ਤੁਸੀਂ ਦੇਖ ਰਹੇ ਆ? ਮੈਂ ਕੈਮਰਾਮੈਨ ਨੂੰ ਕਹੂੰਗਾ ਹੋਰ ਵੀ ਤਸਵੀਰਾਂ ਦਿਖਾਉਣਗੇ, ਕਿਉਂਕਿ ਦੇਖੋ ਜਿੰਨੇ ਕਿਸਾਨ ਵੀਰ ਇੱਥੇ ਬੈਠੇ ਆ ਹਰੇਕ ਨੂੰ ਘਰਾਂ 'ਚ ਕੰਮ ਹੁੰਦਾ ਮੰਨ ਲਓ, ਹੈ ਨਾ। ਤੁਸੀਂ ਕੀ ਸੰਦੇਸ਼ ਦੇ ਦੇਣਾ ਚਾਹੋਗੇ ਘਰਾਂ 'ਚ ਬੈਠੇ ਆ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਰੱਬ ਮੂਹਰੇ ਅਰਦਾਸ ਬੇਨਤੀ ਕਰਦਾ ਵੀ ਸੱਚੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਕਾਮਯਾਬ ਰੱਖਣ, ਤੰਦਰੁਸਤੀ ਦੇਣ। ਦੂਜੀ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਸਤੇ ਪੰਜਾਬ ਸਰਕਾਰ ਔਰ ਸੈਂਟਰ ਦੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਕਿਸਾਨਾਂ ਦੀਆਂ ਮੰਗਾਂ ਨੂੰ ਮੰਨ ਕੇ ਕਿਸਾਨਾਂ ਨੂੰ ਰਾਹਤ ਦਿੱਤੀ ਜਾਵੇ। ਦੇਖੋ, ਕਿਸਾਨ ਹਰ ਇੱਕ ਦੇਸ਼ ਦੇ ਰੀੜ੍ਹ ਦੀ ਹੱਡੀ ਹੁੰਦੀ ਹੈ, ਅੰਨਦਾਤਾ ਮੰਨਿਆ ਜਾਂਦਾ। ਜੇ ਰੀੜ੍ਹ ਦੀ ਹੱਡੀ ਨਾ ਰਹੂਗੀ ਤਾਂ ਆਪਾਂ ਆਮ ਜਿਹੜੇ ਆਮ ਲੋਕ ਹੋਣਗੇ ਉਹ ਕਿੱਥੋਂ ਖਾਣਾ ਪਾਣੀ ਖਾਣਗੇ ਅਤੇ ਕਿੱਥੋਂ ਆਪਦਾ ਜੀਵਨ ਜਿਉਣਗੇ? ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਸਤੇ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ 'ਤੇ ਗੌਰ ਕਰਕੇ ਇਹਨਾਂ ਨੂੰ ਰਾਹਤ ਦਿੱਤੀ ਜਾਵੇ ਅਤੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਤਾਂ ਕਿ ਕਿਸਾਨਾਂ ਦੇ ਜਿਹੜੇ ਬੱਚੇ ਆ ਘਰੇ ਬੈਠੇ, ਇਹਨਾਂ ਦਾ ਸਾਰਾ ਕੁਛ ਹੀ ਅਪਸੈਟ ਹੋਇਆ ਹੋਇਆ, ਠੀਕ ਹੈ ਨਾ। ਸੋ ਮੇਰੀ ਦੂਜੀ ਬੇਨਤੀ ਉਹਨਾਂ ਕਿਸਾਨ ਵੀਰਾਂ ਨੂੰ ਜਿਹੜੇ ਹਜੇ ਤੱਕ ਘਰਾਂ 'ਚੋਂ ਬਾਹਰ ਨਹੀਂ ਨਿਕਲੇ, ਉਹਨਾਂ ਨੂੰ ਬੇਨਤੀ ਇਹ ਹੈ ਵੀ ਇੱਥੇ ਆ ਕੇ ਆਪਣਾ ਜਿਹੜਾ ਟਾਈਮ ਆ ਉਹ ਦਿਓ, ਕਿਉਂਕਿ ਜਿਹੜੇ ਸੰਘਰਸ਼ ਹੁੰਦੇ ਆ ਹਮੇਸ਼ਾ ਹੀ ਜਥੇਬੰਦੀਆਂ ਇਕਜੁੱਟਤਾ ਦੇ ਨਾਲ ਲੜੀਆਂ ਜਾਂਦੀਆਂ। ਇਹਨੂੰ ਆਪਾਂ ਜਿਹੜਾ ਇਕਜੁੱਟ ਹੋ ਕੇ ਸਾਰੇ ਫੇਰ ਆਪਾਂ ਸੰਘਰਸ਼ ਨੂੰ ਲੜ ਸਕਦੇ ਹਾਂ। ਸੋ ਸਾਰੇ ਮੇਰੇ ਵੀਰਾਂ ਨੂੰ ਅਪੀਲ ਆ ਕਿ ਇਸ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਆ ਕੇ ਸ਼ਮੂਲੀਅਤ ਕਰੋ, ਤਾਂ ਕਿ ਜਿਹੜੀਆਂ ਆਪਾਂ ਆਪਣੀਆਂ ਮੰਗਾਂ ਮਨਾ ਸਕੀਏ, ਆਪਾਂ ਆਪਣੇ ਹੱਕ ਲੈ ਸਕੀਏ।
ਡਾਕਟਰ ਸਾਹਿਬ, ਇੱਕ ਇਹ ਆ ਵੀ ਜਿੱਦਾਂ ਇੱਥੇ ਮੌਤਾਂ ਹੋਈਆਂ, ਸ਼ੁਭਕਰਨ ਦੀ ਮੌਤ ਹੋਈ, ਅਤੇ ਉਸ ਤੋਂ ਬਾਅਦ ਲੋਕਾਂ ਦਾ ਇਹ ਕਹਿਣਾ, ਗੱਲਬਾਤ ਕਰਨ ਦੇ ਪਤਾ ਲੱਗਦਾ ਕਿ ਭਗਵੰਤ ਮਾਨ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਹਾਲੇ ਤੱਕ ਕੋਈ ਬਿਆਨ ਨਹੀਂ ਦਿੱਤਾ ਕਿ ਇਹ ਸੈਂਟਰ ਸਰਕਾਰ ਦੇ ਜੋ ਚਲੋ ਜੋ ਕਰ ਰਹੇ ਆ ਮੋਦੀ ਸਾਹਿਬ ਹੈ, ਪਰ ਕੀ ਪੰਜਾਬ ਦਾ ਮੁੱਖ ਮੰਤਰੀ ਬਿਆਨ ਨਹੀਂ ਦਿੰਦਾਗਾ? ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਦੇਖੋ ਜੀ, ਮੈਂ ਤਾਂ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਸਰਕਾਰਾਂ ਮੂਹਰੇ, ਸਰਕਾਰ ਕੋਈ ਵੀ ਆਉਂਦੀ ਹੈ ਮੌਕੇ ਦੀ, ਆਉਂਦੀਆਂ ਜਾਂਦੀਆਂ, ਅਸੀਂ ਮੌਕੇ ਦੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਜਿੰਨਾ ਵੀ ਇਹਦੇ ਵਿੱਚ ਇਨਵੋਲਵ ਹੋ ਕੇ ਅਤੇ ਜਿਹੜਾ ਹੈਗਾ ਉਹ ਮਤਲਬ ਪਰਿਵਾਰਾਂ ਨੂੰ ਉਹਦਾ ਮਤਲਬ ਇਨਸਾਫ ਦਵਾਇਆ ਜਾਵੇ ਅਤੇ ਤਾਂ ਕਿ ਉਹਨਾਂ ਨੂੰ ਕੁਛ ਰਾਹਤ ਮਿਲ ਸਕੇ।
ਤੁਸੀਂ ਦੇਖਦੇ ਰਹੋ explore T V K S G news, ਮੈਂ ਹਰਭਜਨ ਧਾਲੀਵਾਲ। ਅੱਗੇ ਤੁਹਾਨੂੰ ਜੋ ਗਤੀਵਿਧੀ ਹੋਊਗੀ ਅਸੀਂ ਦਿਖਾਵਾਂਗੇ। ਅੱਜ ਤੁਸੀਂ ਦੇਖ ਸਕਦੇ ਆ ਡਾਕਟਰ ਸਾਹਿਬ ਕਿਵੇਂ ਬੈਠੇ ਆ, ਇਹ ਦਵਾਈਆਂ ਫ੍ਰੀ ਵੰਡ ਰਹੇ ਆ। ਕਿਸਾਨਾਂ ਦੀ ਜੋ ਕੋਈ ਦਿੱਕਤ ਆ ਕੋਈ ਦੱਸ ਸਕਦੇ ਇੱਥੇ ਆ ਕੇ। ਬਾਕੀ ਤੁਸੀਂ ਜੁੜੇ ਰਹੋ, ਅਗਲੀ ਗਤੀਵਿਧੀ ਤੁਹਾਨੂੰ ਫਿਰ ਦਿਖਾਉਣੇ ਆ।
ਡਾਕਟਰ ਸਾਹਿਬ, ਕੈਪਸੂਲ ਦਿਓ ਜਲਣ ਦਾ।
ਆਜੋ ਭਾਈ।
ਆ ਜਾਓ, ਆ ਜਾਓ ਜੀ, ਆ ਜਾਓ।
ਆਜੋ ਜੀ, ਆਜੋ, ਆਜੋ ਬਾਈ।
ਦਿੰਨੇ ਆਉੜੇ
ਜੌਂ ਜੀ ਦੇ ਦਿਓ ਲੰਮੀ ਲੰਮੀ।
ਜੌਂ ਜੀ, ਹਾਂਜੀ ਬਾਈ।
ਉਹ ਚਿੱਟੀ ਜਿਹੀ ਨਹੀਂ ਹੁੰਦੀ ਜਦੋਂ?
ਚਿੱਟੀ ਦੇ ਦਿੰਦੇ, ਚਿੱਟੀ ਦੇ ਦਿੰਦੇ, ਚਿੱਟੀ ਦੇ ਦਿੰਦੇ, ਜਿੰਨੀਆਂ ਮਰਜ਼ੀ ਲਓ। ਆ ਜਾਓ।
ਆ ਜਾ।
ਕਿੰਨੀਆਂ ਦੇਵਾਂ? ਚਾਰ ਕੁ ਦੇ ਦਈਏ?
ਦੇ ਦੇ। ਲੈ ਲੈ। ਆਹ ਖਾਈ ਜਾਂਦਾ ਲੈ। ਰਮਣੇ ਨੂੰ।
ਸਾਡੇ ਪੈਰ ਦੁਖਦੇ ਆ। ਜ਼ੁਕਾਮ ਵੀ ਆ। ਇਹ ਦੇਖ ਲੈਂਦੇ, ਦੇਖ ਲੈਂਦੇ, ਦੇਖ ਲੈਂਦੇ ਵੀ ਕਰ ਕੋਈ ਨਾ ਬਾਬਾ ਜੀ। ਕਰ ਦਿੰਦੇ ਵੀ ਫੜਾ ਦਾਂ ਇੱਕ ਬਾਅਦ ਹੱਥ ਕਰ ਦਿੰਦੇ। ਅੱਖਾਂ 'ਚ ਪਾਉਣ ਵਾਲੀ ਪ੍ਰਗਟ, ਅੱਖਾਂ 'ਚ ਪਾਉਣ ਵਾਲੀ ਹੈਗੀ? ਨਹੀਂ, ਅੱਖਾਂ 'ਚ ਪਾਉਣ ਵਾਲੀ।
ਖਾ ਲਓ।
ਠੰਡੇ ਪਾਣੀ ਦੇ ਸਿੱਟੇ ਹੀ ਮਾਰ ਲਾ ਭਾਈ। ਬਠਿੰਡਾ ਤਾਂ ਆਹੀ ਸਾਈਡ ਹੈ। ਆ ਭਈਆ, ਉਹ ਉਹ ਜੱਟ ਭਈਆ ਆ ਦੇ ਉੱਪਰ ਮੜਾ ਦੇ ਦੇ ਬੜੀ ਤੇਰੇ ਨਾਲ। ਕੋਈ ਨਹੀਂ। ਦਰਦ ਹੁੰਦਾ ਬਾਪੂ? ਦਰਦ।